ਰਾਤ ਨੂੰ ਨਿੰਗ ਸਿੰਘ ਨੇ ਗੁਰਦਿਆਲ ਸਿੰਘ ਹੋਰ ਕੁਜ ਸੁਬਿੰਦਰ ਸਿੰਘ ਉਹਨਾਂ ਦਾ ਬੇਰਮੀ ਨਾਲ ਤੇਜ਼ ਤਾਰ ਹਥਿਆਰਾਂ ਨਾਲ ਕਤਲ ਹੋਇਆ ਕਰ ਰਾਤ ਨੂੰ ਤੇ ਅਣਪਛਾਤੇ ਬੰਦੇ ਸੀਗੇ ਬਾਹਰੋਂ ਆਏ ਸੀਗੇ ਪੁਲਿਸ ਆਈ ਹੈਗੀ ਅੰਦੀ ਕਾਰਵਾਈ ਕਰ ਰਹੀ ਹੈਗੀ ਤੇ ਹੁਣ ਅਸੀਂ ਕੋਸਟਮार्टम ਦੀ ਜਾ ਰਹੇ ਬਰਨਾਲੇ ਉਹਨਾਂ ਦੇ ਘਰੇ ਲੁਕੀਆ ਲਵਾ ਦੇ ਰਾਤ ਨਿਹੰਗ ਸਿੰਘ ਨੇ ਗੁਰਦਿਆਲ ਸਿੰਘ ਉਰਫ ਜਸਵਿੰਦਰ ਸਿੰਘ ਉਹਨਾਂ ਦਾ ਬੇਰਮੀ ਨਾਲ ਤੇਜ਼ ਤਾਰ ਹਥਿਆਰਾਂ ਨਾਲ ਕਤਲ ਹੋਇਆ ਹੈਗਾ ਰਾਤ ਤੇ ਅਣਪਛਾਤੇ ਬੰਦੇ ਸੀਗੇ ਕੋਈ ਬਾਹਰੋਂ ਹੀ ਆਏ ਸੀਗੇ ਪੁਲਿਸ ਆਈ ਹੈਗੀ ਆਪਣੀ ਕਾਰਵਾਈ ਕਰ ਰਹੀ ਹੈਗੀ ਤੇ ਹੁਣ ਅਸੀਂ ਪੋਸਟਮਾਰਟਮ ਲਈ ਜਾ ਰਹੇ ਹਾਂ ਬਰਨਾਲੇ ਤੇ ਕਤਲ ਕਿਵੇਂ ਕੀਤਾ ਗਿਆ ਹੈਗਾ ਕੋਈ ਪਤਾ ਲੱਗਿਆ ਕਤਲ ਤੇਜ਼ ਤਾਰ ਹਥਿਆਰਾਂ ਨਾਲ ਹੀ ਕਰਿਆ ਹੋਇਆ ਹੈਗਾ ਚਿਹਰੇ ਤੇ ਗਰਦਨ ਤੇ वार ਨੇ ਮੰਗ ਕੀ ਕਰਦੇ ਮੰਗ ਤਾਂ ਸੀ ਇਨਸਾਫ ਚਾਹੁੰਦੇ ਆ ਜੀ ਅਸੀਂ ਚਾਹੁੰਦੇ ਹਾਂ ਵੀ ਪੁਲਿਸ ਪ੍ਰਸ਼ਾਸਨ ਜਲਦੀ ਤੋਂ ਜਲਦੀ ਕਾਰਵਾਈ ਕਰੇ ਦੋਸ਼ੀਆਂ ਨੂੰ ਫੜੇ ਔਰ ਸਜ਼ਾਵਾ ਦੇ ਵੀ ਇਹ ਜਨਮ ਤੋਂ ਹੀ ਰਹਿੰਦੇ ਸੀ ਜੀ ਨਿੰਗ ਸਿੰਘ ਸੀਗੇ ਤੇ ਕੁਝ ਟਾਈਮ ਲਈ ਦਲਚ ਚੱਲ ਗਏ ਸੀਗੇ ਪਰ ਹੁਣ ਪਿਛਲੇ 5-7 ਸਾਲ ਤੋਂ ਇੱਥੇ ਹੀ ਰਹਿ ਰਹੇ ਸੀ ਸ਼ੌਣੀ ਬਣਾ ਲਈ ਸੀਗੀ ਬੱਚਿਆਂ ਨੂੰ ਸਿੱਖਿਆ ਦਿੰਦੇ ਸੀਗੇ ਪਾਠ ਕਰਦੇ ਸੀਗੇ ਅਸੀਂ ਤਾਂ ਮੰਗ ਹੀ ਕਰਦੇ ਹਾਂ ਜੀ ਸਾਰਾ ਨਗਰੀ ਮੰਗ ਕਰਦਾ ਹੈਗਾ ਇਹ ਵੀ ਜਾਂਚ ਤੇਜ਼ੀ ਨਾਲ ਹੋਵੇ ਜਲਦੀ ਤੋਂ ਜਲਦੀ ਦੋਸ਼ੀ ਫੜੇ ਜਾਣ ਕਤਲ ਦਾ ਮਾਮਲਾ ਆਇਆ ਜੀ ਗੁਰਦਿਆਲ ਸਿੰਘ ਦਾ ਕਤਲ ਕੀਤਾ ਗਿਆ ਜੀ ਬੰਦੇ ਆਏ ਨੇ ਆ ਕੇ ਕੰਨ ਟਾਪ ਕੇ ਕਤਲ ਕਰਕੇ ਭੱਜ ਗਏ ਇਹ ਇਹ ਪਿੰਡ ਦੇ ਵਿੱਚ ਪਹਿਲਾਂ ਤੋਂ ਜਨਮ ਤੋਂ ਹੀ ਇੱਥੇ ਰਹਿ ਰਹੇ ਨੇ ਪਹਿਲਾ ਪਰਿਵਾਰ ਆਇੰਦਾ ਸੀਗਾ ਜੀ ਸਾਰਾ ਉਦੋਂ ਬਾਅਦ ਪਰਿਵਾਰ ਨੇ ਖੇਤ ਜਾ ਕੇ ਘਰ ਪਾ ਲਏ ਨੇ ਇੱਥੇ ਛੌਨੀ ਬਣਾ ਲਈ ਸੀ ਆਪਣੀ ਰੰਗ ਸਿੰਘ ਸੀਗੇ ਬਾਣੀ ਪੜਦੇ ਸੀ ਨਹੀਂ ਜੀ ਹਾਲੇ ਕੋਈ ਪਤਾ ਨਹੀਂ ਤੇ ਜੇ ਤਾਰ ਹਥਿਆਰਾਂ ਦੇ ਨਾਲ ਦੋ ਤਿੰਨ ਵਾਰ ਕੀਤੇ ਨੇ ਗੱਲ ਵੱਢਿਆ ਇੱਥੋਂ ਤੇ ਨਾਲ ਜਵਾੜਾ ਵੱਢਿਆ ਹੋਇਆ ਸਾਰਾ ਇੱਥੋਂ ਬੇ ਰਮੀ ਦੇ ਨਾਲ ਕਤਲ ਕੀਤਾ ਗਿਆ ਮੰਗ ਤਾਂ ਇਹ ਕਰਦਾ ਜੀ ਬੰਦਿਆਂ ਨੂੰ ਫੜਿਆ ਜਾ ਬੈ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਣ ਬਣਦੀ ਸਜ਼ਾ ਜਿਹੜੀ ਦਿੱਤੀ ਜਾਵੇ ਕਾਰਵਾਈ ਹੋਵੇ ਸਾਰੀ ਅੱਗੇ ਤੋਂ ਇਹੋ ਜੀ ਗੱਲ ਨਾ ਹੋਵੇ ਕੋਈ ਇਹ ਕਿਹੜਾ ਕਿਸੇ ਨੇ ਕੁਝ ਕਹਿੰਦਾ ਸੀਗਾ ਆਪਣੇ ਘਰ ਦੇ ਵਿੱਚ ਰਹ ਰਹੇ ਅਸੀਂ ਪਹਿਲਾਂ ਦਲ ਦੇ ਵਿੱਚ ਸੇਵਾ ਕੀਤੀ 18-20 ਸਾਲ ਹਾਂ ਜੀ ਪਿੰਡ ਦੇ ਵਿੱਚ ਬੱਚਿਆਂ ਨੂੰ ਸੰਥਿਆ ਦਿੰਦੇ ਸੀ ਬਾਣੀ ਦੀ ਜੀ ਕੁਰਬਾਨੀ ਪੜਾ ਰਹੇ ਸੀ ਬੱਚਿਆਂ ਨੂੰ ਬਹੁਤ ਬੱਚੇ ਪੜਾਏ ਨੇ ਇਹਨਾਂ ਨੇ ਇੱਥੇ ਅਸੀਂ ਵੀ ਇਹਨਾਂ ਤੋਂ ਪੜੇ ਹੋਏ ਹਾਂ ਖੁਦ ਆਪ ਇਹਨਾਂ ਤੋਂ ਪੜਿਆ ਜੀ ਨਾਲ ਕਿੱਠੇ ਰਹਿੰਦੇ ਰਹੇ ਹਾਂ ਮੰਗ ਕੀ ਕਰਦਾ ਮੰਗਦਾ ਜੀ ਬੰਦਿਆਂ ਨੂੰ ਫੜਾਇਆ ਜਾਵੇ ਉਹਨਾਂ ਨੂੰ ਫੜ ਕੇ ਨੂੰ ਸਜ਼ਾ ਦਿੱਤੀ ਜਾਵੇ ਕਿੰਨੇ ਬੰਦੇ ਲੱਗਦੇ ਆ ਇਹਦਾ ਹੀ ਹਲੇ ਪਤਾ ਲੱ ਵੀਰਾ ਪਤ ਤ ਦੱਸਾਂਗੇ ਵੀ ਕਿੰਨੇ ਬੰਦੇ ਸੀ ਸਾਰੇ ਕੋਈ ਪਤਾ ਨਹੀਂ ਲੱਗਿਆ ਅੱਜ ਸਵੇਰ ਕਰੀਬ 7:30 ਵਜੇ ਮੈਨੂੰ ਕੋਈ ਫੋਨ ਕਾਲ ਆਈ ਸੀ ਪਣੇ ਦੇ ਵਿੱਚੋਂ ਕਿ ਗੁਰਦੇਵਾਲ ਸਿੰਘ ਆ ਜਿਹੜਾ ਇੱਥੇ ਛੋਣੀ ਚ ਰਹਿੰਦਾ ਉਹਦੇ ਘਰ ਚ ਪਣੇ ਚ ਕਿ ਉਹਨਾਂ ਕੋਈ ਕਤਲ ਕਰ ਗਏ ਉਸੇ ਟਾਈਮ ਅਸੀਂ ਤੁਰੰਤ ਸੀਨੇ ਰਸਰੰਦ ਤੇ ਆਂਚਲੇ ਆ ਕੇ ਮੈਂ ਮੌਕੇ ਤੇ ਆਇਆ ਕੋਤ ਤੀਮ ਪਾਰਟੀ ਲੈ ਕੇ ਅਸੀਂ ਜਾ ਕੇ ਦੇਖਿਆ ਮੰਜਾ ਤੇ ਪਿਆ ਸੀਗਾ ਤੇ ਕੁਦਰ ਲੱਗਿਆ ਸੀਗਾ ਇੱਥੇ ਤੇ ਕਿਸੇ ਨੇ ਕੁਝ ਤੇਜ਼ ਤਾਰਾ ਥੇਰਨ ਵਾਲਾ ਇਹ ਧੌਣ ਤੇ ਬਾਰ ਕੀਤੇ ਹੋਏ ਸੀਗੇ। ਖੂਨ ਨਾਲ ਲਤਫਤ ਹੋਇਆ ਪਿਆ ਸੀਗਾ ਸਾਰਾ। ਉਸ ਤੋਂ ਬਾਅਦ ਅਸੀਂ ਸਾਰਾ ਮੌਕਾ ਪੁਜਰਬ ਕਰ ਰਹੇ ਹਾਂਗੇ ਤੇ ਸੀਸੀਟੀਵੀ ਕੈਮਰੇ ਵਗੈਰਾ ਵੀ ਚੈੱਕ ਕਰ ਰਹੇ ਹਾਂ ਅਸੀਂ ਕਿੱਧਰੋਂ ਆਏ ਬੰਦੇ ਕੌਣ ਸੀਗੇ। ਸਪੈਸ਼ਲ ਟੀਮ ਸਾਡੀ ਸਪੈਸ਼ਲ ਆਈ ਹੋਈ ਆ। ਡਾਕਟੋਰ ਕੋਡ ਵੀ ਆ ਕੇ ਗਿਆਗਾ। ਉਹ ਵੀ ਆਪ ਦਾ ਪਾਰਟੀਆਂ ਚੈੱਕ ਕਰ ਰਹੀਆਂ ਨੇ। ਅਸੀਂ ਵੀ ਸੀਸੀਟੀਵੀ ਕੈਮਰੇ ਖੋਗਾਲ ਰਹੇ ਹਾਂਗੇ ਕਿ ਬੰਦੇ ਕਿੱਧਰੋਂ ਆਏ ਤੇ ਕੌਣ ਨੇਗੇ। ਜਲਦੀ ਹੀ ਉਹਨਾਂ ਨੂੰ ਟ੍ਰੇਸ ਕਰਕੇ ਅਸੀਂ ਮਕਦਮਾ ਦਰਜ ਕਰ ਰਹੇ ਹਾਂ ਅੱਜ 1 ਫਰਵਰੀ ਆਗਾ ਨਵੇਂ ਧਾਰਾਂ ਦੇ ਵਿੱਚ ਇਹ ਮਕਦਮਾ ਦਰਜ ਹੋਊਗਾ ਪਹਿਲਾਂ 302 ਚ ਹੁੰਦਾ ਸੀਗਾ ਹੁਣ ਇਹ 103 ਜਮਨਿਕ ਉਹਦੇ ਤਹਿਤ ਅਸੀਂ ਮਕਦਮਾ ਲੈ ਰਹੇ ਹਾਂ ਉਹ ਕੱਲੇ ਹੀ ਰਹਿੰਦਾ ਸੀਗਾ ਇਹ ਤਿੰਨ ਭਰਾ ਨੇ ਬਾਕੀ ਦੋ ਭਰਾ ਇਹਦੇ ਪਿੰਡ ਚ ਰਹਿੰਦੇ ਨੇਗੇ ਉਹ ਵਿਆਹੇ ਹੋਏ ਨੇ ਛੜਾਗਾ ਇਸ ਮਕਾਨ ਦੇ ਵਿੱਚ ਕੱਲੀ ਰਹਿੰਦਾ ਸੀਗਾ ਬੁੱਢੇ ਦਲ ਦੇ ਨਾਲ ਇਹ ਸੰਬੰਧ ਸੀਗਾ ਇਹਦਾ ਤੇ ਇੱਥੇ ਪਾਠ ਪੂਜਾ ਕਰਦਾ ਸੀ ਉਹਦੀ ਸੰਥਿਆ ਲਿੰਦਾ ਸੀ